ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ 350 ਸਾਲਾ ਸ਼ਹੀਦੀ ਦਿਹਾੜਾ ਜੋ ਸਮੁੱਚੀ ਦੁਨੀਆ ਵਿੱਚ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ, ਕਿਉਂਕਿ ਅੱਜ ਤੋਂ 350 ਸਾਲ ਪਹਿਲਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਿੰਦੂ ਧਰਮ ਦੀ ਰਾਖੀ ਵਾਸਤੇ ਉਹਨਾਂ ਦੇ ਖਿਲਾਫ ਜੋ ਔਰੰਗਜ਼ੇਬ ਨੇ ਇੱਕ ਮੁਹਿੰਮ ਆਰੰਭ ਕੀਤੀ ਸੀ, ਉਸ ਨੂੰ ਸਤਿਗੁਰੂ ਜੀ ਨੇ ਜਦੋਂ ਉਹਨਾਂ ਨੇ ਆ ਕੇ ਬੇਨਤੀ ਕੀਤੀ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਕਸ਼ਮੀਰ ਤੋਂ ਆ ਕੇ, ਉਸ ਸਮੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਨਾਂ ਦੀ ਬੇਨਤੀ ਨੂੰ ਸੁਣ ਕੇ ਦਿੱਲੀ ਜਾ ਕੇ ਆਪ ਸਤਿਗੁਰੂ ਜੀ ਨੇ ਧਰਮ ਦੀ ਰਾਖੀ ਵਾਸਤੇ ਇਹ ਸ਼ਹਾਦਤ ਦਿੱਤੀ। ਤੇ ਜੋ ਇਤਿਹਾਸ ਦੇ ਬੋਲ ਹੈ ਕਿ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸਮੁੱਚੀ ਦੁਨੀਆ ਦੇ ਧਰਮਾਂ ਦੀ ਅਗਵਾਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤੀ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਸਾਕੇ ਨੂੰ ਧਰਮ ਲਈ ਵਰਤਾਇਆ ਹੋਇਆ ਸਾਕਾ ਕਿਹਾ, ਧਰਮ ਹੇਤ ਸਾਕਾ ਜੋ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਇਹ ਮਹਾਨ ਜੋ ਸ਼ਹਾਦਤ ਹੈ, ਉਹਨਾਂ ਨਾਲ ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਹੈ। ਉਸ ਦਾ ਅੱਜ ਸਮੁੱਚੇ ਸਿੱਖ ਜਗਤ ਅੰਦਰ ਸਿੱਖ ਸੰਗਤਾਂ ਦੇ ਮਨ ਵਿੱਚ ਬੜਾ ਮਨ ਵਿੱਚ ਵਿਰਾਗ, ਪਿਆਰ ਜੋ ਬਣਿਆ ਹੋਇਆ। ਸੰਗਤਾਂ ਬੜੇ ਪਿਆਰ ਨਾਲ ਇਹਨਾਂ ਸ਼ਹਾਦਤ ਦੇ ਦਿਨਾਂ ਨੂੰ ਮਨਾ ਰਹੀਆਂ। ਜਿੱਥੇ ਦੁਨੀਆ ਭਰ ਵਿੱਚ ਇਹ ਦਿਹਾੜਾ ਮਨਾਇਆ ਜਾਣਾ, ਦਿੱਲੀ ਜਿੱਥੇ ਸਤਿਗੁਰੂ ਜੀ ਦੀ ਸ਼ਹਾਦਤ ਹੋਈ ਉੱਥੇ ਮਨਾਇਆ ਜਾਣਾ, ਉੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਆਪਣਾ ਘਰ Sri Anandpur Sahib ਦੀ ਧਰਤੀ ਤੇ ਵਸਾਇਆ ਸੀ, ਇਸ ਧਰਤੀ ਨੂੰ ਵੀ ਵਸਾਉਣਾ ਕੀਤਾ ਸੀ। ਉੱਥੇ ਬੜੇ ਵੱਡੇ ਪੱਧਰ ਤੇ ਸਤਿਗੁਰੂ ਜੀ ਵੱਲੋਂ ਜਿਹੜੇ ਇਹਨਾਂ ਦਿਹਾੜਿਆਂ ਦਾ ਜੋ ਪ੍ਰੋਗਰਾਮ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਆ, ਜਿਨ੍ਹਾਂ ਵਿੱਚ 23 ਨਵੰਬਰ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਤਾ ਗੱਦੀ ਦਾ ਪੁਰਬ ਆ ਰਿਹਾ। ਉਹ ਗੁਰਦੁਆਰਾ ਗੁਰੂ ਕੇ ਮਹਿਲ ਜੋ ਗੁਰੂ ਸਾਹਿਬ ਦਾ ਆਪਣਾ ਘਰ ਸੀ, ਜਿੱਥੇ ਸਤਿਗੁਰੂ ਜੀ ਬਹੁਤ ਲੰਬਾ ਸਮਾਂ ਰਹੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 29 ਸਾਲ ਉਸ ਘਰ ਵਿੱਚ ਰਹੇ, ਜਿੱਥੇ ਸਤਿਗੁਰੂ ਜੀ ਦੀਆਂ ਸ਼ਾਦੀਆਂ ਹੋਈਆਂ, ਜਿੱਥੇ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਇਹ ਉਹੀ ਘਰ ਆ ਜਿਸ ਘਰ ਤੋਂ ਚੱਲ ਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਸ਼ਮੀਰ ਦੇ ਪੰਡਤਾਂ ਦੀ ਫਰਿਆਦ ਨੂੰ ਸੁਣਨ ਤੋਂ ਬਾਅਦ ਚੱਲ ਕੇ ਦਿੱਲੀ ਸ਼ਹਾਦਤ ਦੇਣ ਗਏ ਅਤੇ ਭਾਈ ਜੈਤਾ ਜੀ ਉੱਥੋਂ ਸੀਸ ਲੈ ਕੇ ਇਸੇ ਘਰ ਵਿੱਚ ਵਾਪਸ ਆਏ ਸਨ। ਸੋ ਇਹ ਉਹ ਮਹਾਨ ਧਰਤੀ ਆ, ਬੜੀ ਇਤਿਹਾਸਕ, ਬੜੀ ਭਾਰੀ ਧਰਤੀ ਆ, ਜਿੱਥੇ ਸਤਿਗੁਰਾਂ ਨੇ ਬੜੇ ਕੌਤਕ ਰਚਾਏ ਆ। ਸੋ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਗੁਰਤਾ ਗੱਦੀ ਦਾ ਦਿਹਾੜਾ 23 ਨਵੰਬਰ ਨੂੰ ਗੁਰੂ ਕੇ ਮਹਿਲ ਉਹਨਾਂ ਦਾ ਉੱਥੇ ਗੁਰਤਾ ਗੱਦੀ ਦਾ ਸਥਾਨ ਹੈ, ਉੱਥੇ ਮਨਾਇਆ ਜਾਏਗਾ। ਉਸ ਤੋਂ ਇਲਾਵਾ 25 ਨਵੰਬਰ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹਾਦਤ ਦਾ ਦਿਹਾੜਾ ਉਹ ਗੁਰਦੁਆਰਾ ਸੀਸਗੰਜ ਸਾਹਿਬ ਉੱਥੇ ਮਨਾਇਆ ਜਾਣਾ ਹੈ। ਅਤੇ 29 ਤਰੀਕ ਦਾ ਇੱਕ ਵਿਸ਼ੇਸ਼ ਪ੍ਰੋਗਰਾਮ ਜੋ ਚੱਲਦਾ ਤਾਂ ਪਹਿਲਾਂ ਵੀ ਆ, ਪਰ ਲੇਕਿਨ ਪਿਛਲੇ ਕੁਝ ਸਾਲਾਂ ਤੋਂ ਉਸ ਨੂੰ ਕਾਫੀ ਪ੍ਰਮੁੱਖਤਾ ਦਿੱਤੀ ਗਈ ਹੈ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਭਾਈ ਜੈਤਾ ਜੀ 5 ਦਿਨਾਂ ਵਿੱਚ ਲੈ ਕੇ ਆਏ ਸੀ, ਕਿਉਂਕਿ ਉਹ ਰਾਤ ਨੂੰ ਚੱਲਦੇ ਸੀ, ਸਵੇਰੇ ਛੁਪ ਜਾਂਦੇ ਸੀ ਅਤੇ ਵੱਖ-ਵੱਖ ਪੜਾਵਾਂ ਵਿੱਚ ਪਹੁੰਚ ਕੇ ਉਹ ਪੰਜਵੇਂ ਦਿਨ Sri Anandpur Sahib ਦੀ ਧਰਤੀ ਤੇ ਆਏ। ਪਹਿਲਾਂ ਕੀਰਤਪੁਰ ਸਾਹਿਬ ਆਏ, ਜਿੱਥੋਂ ਬਬਾਨ ਵਿੱਚ ਸਤਿਗੁਰਾਂ ਦਾ ਸੀਸ ਰੱਖ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਸਮੁੱਚੀਆਂ ਸੰਗਤਾਂ ਇਲਾਕੇ ਦੀਆਂ ਉਸ ਸਮੇਂ ਉਹ ਸਤਿਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਸਨ ਅਤੇ ਉੱਥੋਂ ਜੋ ਸੀਸਗੰਜ ਸਾਹਿਬ ਦਾ ਸਥਾਨ ਹੈ, ਉੱਥੇ ਉਹ ਸੀਸ ਦਾ ਸੰਸਕਾਰ ਕੀਤਾ ਗਿਆ। ਉਹ ਪੁਰਾਤਨ ਥੜਾ ਜਿੱਥੇ ਸਤਿਗੁਰੂ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਅੱਜ ਜਿਉਂ ਦਾ ਤਿਉਂ ਕਾਇਮ ਹੈ। ਸੋ ਉੱਥੇ ਬਹੁਤ ਵੱਡੇ ਸਮਾਗਮ ਹੋ ਰਹੇ ਆ, ਜਿਨ੍ਹਾਂ ਵਿੱਚ ਸਾਡੇ ਮਾਨਯੋਗ ਗਿਆਨੀ ਪਿੰਦਰਪਾਲ ਸਿੰਘ ਜੀ, ਜੋ ਮਹਾਨ ਕਥਾਵਾਚਕ ਹੈ, ਵਿਦਵਾਨ ਹੈ, ਅਤੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੋਮਣੀ ਰਾਗੀ ਪੰਥ ਦੇ, ਉਹ ਵੀ ਉਚੇਚੇ ਤੌਰ ਤੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰਨਗੇ। ਸੋ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਹੈ ਇਹਨਾਂ ਦਿਨਾਂ 'ਚ ਹੋ ਰਹੇ ਆ। ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਵੱਡੇ ਪੱਧਰ ਤੇ ਜਿਹੜੀ ਆਮਦ ਹੋਣੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਵਾਸਤੇ ਰਿਹਾਇਸ਼ ਦੇ ਪ੍ਰਬੰਧ, ਲੰਗਰਾਂ ਦੇ ਪ੍ਰਬੰਧ ਅਤੇ ਇਸ ਤੋਂ ਇਲਾਵਾ ਜੋ ਸੰਗਤਾਂ ਲਈ ਪਾਣੀ ਦਾ ਪ੍ਰਬੰਧ, ਕੋਈ ਮੈਡੀਕਲ ਸਹੂਲਤਾਂ ਦਾ ਪ੍ਰਬੰਧ, ਇੱਕ ਸੰਗਤਾਂ ਵਾਸਤੇ ਜਿਵੇਂ ਹੋਲੇ ਮਹੱਲੇ ਵਿੱਚ ਪਹਿਲਾਂ ਬੀਮਾ ਕਰਾਇਆ ਜਾਂਦਾ ਸੀ, ਉਹ ਇਸ ਵਾਰ ਵੀ ਸੰਗਤਾਂ ਦੇ ਬੀਮੇ ਕਰਵਾਏ ਗਏ ਆ ਕਿ ਜਿਹੜੀ ਕੋਈ ਸੰਗਤ ਇੱਥੇ ਆਉਂਦੀ ਆ, ਕੋਈ ਦੁਰਘਟਨਾ ਹੁੰਦੀ ਆ 20 ਕਿਲੋਮੀਟਰ ਦੇ ਏਰੀਏ ਵਿੱਚ, ਤੇ ਉਹ ਵੀ ਇੱਥੇ ਇਸ ਵਾਰ ਕਰਾਇਆ ਗਿਆ। ਮੈਡੀਕਲ ਦੀਆਂ ਟੀਮਾਂ ਵੀ ਗੁਰੂ ਰਾਮਦਾਸ ਮੈਡੀਕਲ ਕਾਲਜ ਹਸਪਤਾਲ ਯੂਨੀਵਰਸਿਟੀ ਤੋਂ ਉੱਥੇ ਇੱਥੇ ਪਹੁੰਚ ਰਹੀਆਂ। ਸੋ ਹਰ ਤਰ੍ਹਾਂ ਦੀ ਜਿਹੜੀ ਬੁਨਿਆਦੀ ਲੋੜ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਪ੍ਰਬੰਧ ਕੀਤੇ ਗਏ ਆ। ਸੋ ਮੈਂ ਸਮਝਦਾ ਕਿ ਆਪਣੇ ਹਯਾਤੀ ਦੇ ਅੰਦਰ, ਆਪਣੇ ਜੀਵਨ ਦੇ ਅੰਦਰ ਸਾਨੂੰ ਇਹ ਬੜਾ ਵੱਡਾ ਸੁਭਾਗ ਪ੍ਰਾਪਤ ਹੋ ਰਿਹਾ। ਅਸੀਂ ਇਹ ਸਤਿਗੁਰੂ ਜੀ ਦਾ ਦਿਹਾੜਾ ਮਨਾਈਏ, ਪੂਰੀ ਸ਼ਰਧਾ ਨਾਲ, ਭਾਵਨਾ ਨਾਲ ਭਿੱਜ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਰਉਪਕਾਰ ਨੂੰ ਯਾਦ ਕਰਕੇ ਇਹ ਦਿਹਾੜਾ ਮਨਾਉਣ ਲਈ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਇਹਨਾਂ ਸਮਿਆਂ 'ਚ ਇੱਥੇ ਪਹੁੰਚਣਾ, ਕਿਉਂਕਿ ਬਹੁਤ ਵੱਡੇ ਸਮਾਗਮ ਹੋ ਰਹੇ ਆ। ਬੜੇ ਵੱਡੇ ਰਾਗੀ, ਗੁਰੂ ਘਰ ਦੇ ਕੀਰਤਨੀਏ, ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਸਾਹਿਬਾਨ, ਮਹਾਨ ਵਿਦਵਾਨ, ਕਥਾਵਾਚਕ ਬਹੁਤ ਵੱਡੀ ਗਿਣਤੀ 'ਚ ਪਹੁੰਚ ਰਹੇ ਆ। ਇਸ ਦਰਮਿਆਨ ਇਸਤਰੀ ਸੰਮੇਲਨ ਵੀ ਹੋ ਰਿਹਾ। ਇਸ ਦਰਮਿਆਨ ਦੇ ਵਿੱਚ ਕਵੀ ਦਰਬਾਰ ਵੀ ਹੋਏਗਾ। ਇਸ ਦਰਮਿਆਨ ਦੇ ਵਿੱਚ ਕਥਾ ਵੀ, ਕੀਰਤਨ ਵੀ ਬੜੇ ਵੱਡੇ ਪੱਧਰ ਤੇ ਹੋਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।